ਤਾਂ ਪੰਜਾਬ ਸਰਕਾਰ ਇੱਕ ਵਾਰੀ ਫਿਰ ਤੋਂ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਜਾ ਰਹੀ ਹੈ। ਤਾਂ ਵਿਸ਼ੇਸ਼ ਸੈਸ਼ਨ ਹੈ ਜਿਹੜਾ ਕਿ ਜਿਸ ਦੇ ਵਿੱਚ ਮੁੱਖ ਏਜੰਡਾ ਬੇਅਦਬੀ ਦੇ ਮਾਮਲਿਆਂ ਉੱਤੇ ਸਖਤ ਕਾਨੂੰਨ ਬਣਾਉਣਾ ਹੈ। ਤਾਂ ਵਿਧਾਨ ਸਭਾ ਸਕੱਤਰੇਤ ਨੇ ਇਸ ਸੈਸ਼ਨ ਸੰਬੰਧੀ ਇੱਕ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਇਸ ਦੀ ਕਾਪੀ ਸਾਰੇ ਸੰਬੰਧਿਤ ਵਿਭਾਗਾਂ ਨੂੰ ਭੇਜ ਦਿੱਤੀ ਹੈ। ਸੋ ਅੱਜ ਪਹਿਲਾਂ ਰਾਜ ਮੰਤਰੀ ਮੰਡਲ ਦੀ ਇੱਕ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਇਸ ਪ੍ਰਸਤਾਵਿਤ ਕਾਨੂੰਨ ਦੇ ਅੰਤ ਦੇ ਵਿੱਚ ਚਰਚਾ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦਾ ਦੂਸਰਾ ਵਿਸ਼ੇਸ਼ ਸੈਸ਼ਨ ਹੈ। ਇਸ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਭਾਖੜਾ ਡੈਮ ਦੇ ਪਾਣੀ ਦੀ ਵੰਡ ਨੂੰ ਲੈ ਕੇ ਵਿਵਾਦ ਦੌਰਾਨ ਸਰਕਾਰ ਨੇ 5 ਮਈ ਨੂੰ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਸੀ, ਜਿਸ ਦੇ ਵਿੱਚ ਸਾਰੀ ਪਾਰਟੀਆਂ ਦੇ ਸਰਕਾਰਾਂ ਨੇ ਸਟੈਂਡ ਦਾ ਸਮਰਥਨ ਕੀਤਾ ਸੀ। ਤੇ ਹੁਣ ਬੇਅਦਬੀ ਵਰਗੇ ਸੰਵੇਦਨਸ਼ੀਲ ਮੁੱਦੇ ਉੱਤੇ ਕਾਨੂੰਨ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਪੰਜਾਬ ਸਰਕਾਰ ਪਹਿਲਾਂ ਵੀ ਕੇਂਦਰ ਸਰਕਾਰ ਤੋਂ ਇਸ ਵਿਸ਼ੇ ਉੱਤੇ ਰਾਸ਼ਟਰੀ ਪੱਧਰ ਉੱਤੇ ਸਖਤ ਕਾਨੂੰਨ ਬਣਾਉਣ ਦੀ ਮੰਗ ਕਰ ਚੁੱਕੀ ਹੈ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਇੱਕ ਵਾਰੀ ਫਿਰ ਤੋਂ ਵਿਸ਼ੇਸ਼ ਸੈਸ਼ਨ ਹੈ ਜਿਹੜਾ ਕਿ ਬੁਲਾਉਣ ਦੀ ਕੋਸ਼ਿਸ਼, ਜਿਸ ਦੇ ਵਿੱਚ ਵਿਧਾਨ ਸਭਾ ਸਕੱਤਰੇਤ ਨੇ ਸੈਸ਼ਨ ਸੰਬੰਧੀ ਇੱਕ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੋ ਇਸ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਗਗਨ ਜੁੜ ਗਏ ਨੇ। ਗਗਨ, ਪੰਜਾਬ ਸਰਕਾਰ ਇੱਕ ਵਾਰੀ ਫਿਰ ਤੋਂ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਜਾ ਰਹੀ ਹੈ, ਜਿਸ ਦੇ ਵਿੱਚ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਜਿਹੜਾ ਕਿ ਸ਼ੁਰੂ ਕੀਤਾ ਜਾਵੇਗਾ। ਤਾਂ ਇਸ ਬਾਬਤ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ ਕਰਨ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਅੱਜ ਕੈਬਨਿਟ ਦੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ ਤੇ ਸ਼ਾਮ 6 ਵਜੇ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ ਇਹ ਕੀਤੀ ਜਾਣੀ ਹੈ। ਤਾਂ ਪਹਿਲਾਂ ਇਹ ਮੀਟਿੰਗ ਜਿਹੜੀ ਹੈ ਸਵੇਰੇ 10:30 ਵਜੇ ਹੋਣੀ ਸੀ, ਪਰ ਇਹਦੇ ਵਿੱਚ ਜਿਹੜਾ ਆ ਸਮੇਂ ਦੇ ਵਿੱਚ ਬਦਲਾਵ ਕੀਤਾ ਗਿਆ। ਹਾਲਾਂਕਿ ਕਿਸ ਕਾਰਨਾਂ ਦੇ ਕਰਕੇ ਇਸ ਦੇ ਵਿੱਚ ਬਦਲਾਵ ਕੀਤਾ ਗਿਆ ਆ ਉਹ ਅਜੇ ਮਤਲਬ ਦੱਸਿਆ ਨਹੀਂ ਗਿਆ, ਪਰ ਮੋਹਾਲੀ ਦੇ ਵਿੱਚ ਜੋ ਭਗਵੰਤ ਮਾਨ ਸੀਐਮ ਦੇ ਰੁਝੇਵਿਆਂ ਦੇ ਕਰਕੇ ਵੀ ਮੰਨਿਆ ਜਾ ਰਿਹਾ, ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਜੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਪ੍ਰੋਗਰਾਮਾਂ ਦੇ ਕਰਕੇ ਵੀ ਇਹ ਸਮਾਂ ਜਿਹੜਾ ਆ ਇਹ ਬਦਲਿਆ ਜਾ ਸਕਦਾ, ਬਦਲਿਆ ਗਿਆ ਸੀ। ਤਾਂ ਦੂਸਰੀ ਗੱਲ ਜੇਕਰ ਰਹੀਏ ਤਾਂ ਇਸ ਕੈਬਨਿਟ ਮੀਟਿੰਗ ਦੇ ਵਿੱਚ ਅੱਜ ਕਈ ਜਿਹੜੇ ਨੇ ਉਹ ਮੁੱਦੇ ਵਿਚਾਰੇ ਜਾਣਗੇ ਤੇ ਬੇਅਦਬੀ ਦੇ ਸਣੇ ਕਈ ਮੁੱਦਿਆਂ ਦੇ ਉੱਤੇ ਜਿਹੜੀ ਆ ਉਹ ਰਣਨੀਤੀ ਵੀ ਜਿਹੜੀ ਆ ਉਹ ਬਣਾਈ ਜਾਏਗੀ। ਤਾਂ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਮੰਗ ਜਿਹੜੀ ਕੀਤੀ ਜਾ ਰਹੀ ਸੀ ਕਿ ਬੇਅਦਬੀਆਂ ਦੇ ਉੱਤੇ ਜੋ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜਾਂ ਫਿਰ ਕਿਤੇ ਨਾ ਕਿਤੇ ਜਿਹੜਾ ਆ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਬੇਅਦਬੀ ਕਰਦੇ ਆ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਲਈ, ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਜੇਕਰ ਬੇਅਦਬੀ ਹੁੰਦੀ ਹੈ ਤਾਂ ਉਹਨਾਂ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜੇ ਕਿ ਉਹ ਸਖਤ ਸਜ਼ਾ ਨਹੀਂ ਮਿਲਦੀ, ਉਹ ਉਸੇ ਤਰ੍ਹਾਂ ਰਿਹਾ ਹੋ ਜਾਂਦੇ ਨੇ। ਤੇ ਜਿਸ ਦੇ ਵਿੱਚ ਜਿਹੜੇ ਕਿ ਲੋਕਾਂ ਦੇ ਵਿੱਚ, ਆਮ ਜਨਤਾ ਦੇ ਵਿੱਚ ਜਿਹੜਾ ਆ ਕਾਫੀ ਰੋਸ ਦੇਖਣ ਨੂੰ ਪਾ ਰਿਹਾ ਸੀ। ਤਾਂ ਕਾਫੀ ਪਿਛਲੀਆਂ ਸਰਕਾਰਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਵੀ ਇਸ ਉੱਤੇ ਕਾਨੂੰਨ ਬਣਾਉਣ 'ਚ ਅਸਫਲ ਰਹੀਆਂ ਨੇ। ਤਾਂ ਇਹ ਇੱਕ ਇਤਿਹਾਸਿਕ ਤੇ ਵੱਡਾ ਜਿਹੜਾ ਇਹ ਫੈਸਲਾ ਜਿਹੜਾ ਆ ਇਹ ਹੋ ਸਕਦਾ ਜੇਕਰ ਮਾਨ ਸਰਕਾਰ ਇਸ ਬਿੱਲ ਨੂੰ ਲਿਆਉਂਦੀ ਹੈ ਤਾਂ ਇਹ ਬਿੱਲ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਜਿਹੜਾ ਆ ਇਹ ਪਾਸ ਹੁੰਦਾ। ਤਾਂ ਤੁਹਾਨੂੰ ਯਾਦ ਹੋਣਾ ਕਿ ਜਿਸ ਤਰ੍ਹਾਂ ਪਾਣੀਆਂ ਦੇ ਮੁੱਦੇ ਤੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ, ਇਸੇ ਤਰ੍ਹਾਂ ਜਿਹੜਾ ਕਿ ਇਹ ਸਪੈਸ਼ਲ ਸੈਸ਼ਨ ਜਿਹੜਾ ਆ ਹੁਣ ਸੀਐਮ ਮਾਨ ਵੱਲੋਂ ਸੱਦਿਆ ਗਿਆ। ਤਾਂ ਇਸ ਦੇ ਵਿੱਚ ਜਿਹੜਾ ਜੇ ਬਿੱਲ ਪਾਸ ਹੁੰਦਾ ਤੇ ਇਤਿਹਾਸਿਕ ਜਿਹੜਾ ਆ ਇਹ ਫੈਸਲਾ ਵੀ ਜਿਹੜਾ ਆ ਇਹ ਹੋਏਗਾ। ਤਾਂ ਇਸ ਜੋ ਕੈਬਨਿਟ ਦੀ ਮੀਟਿੰਗ ਹੈ, ਇਸ ਦੇ ਵਿੱਚ ਇੱਕ ਗੱਲ ਹੋਰ ਖਾਸ ਰਹਿਣ ਵਾਲੀ ਹੈ। ਇਸ ਦੇ ਵਿੱਚ ਇਹ ਖਾਸ ਗੱਲ ਇਹ ਹੈ ਕਿ ਜੋ ਲੁਧਿਆਣਾ ਤੋਂ ਨਵੇਂ ਬਣੇ ਮੰਤਰੀ ਨੇ ਸੰਜੀਵ ਅਰੋੜਾ, ਉਹਨਾਂ ਦੀ ਇਹ ਪਹਿਲੀ ਮੀਟਿੰਗ ਹੋਏਗੀ। ਤਾਂ ਲੁਧਿਆਣਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਜਿਹੜੇ ਉਦਯੋਗਪਤੀ ਸੰਜੀਵ ਅਰੋੜਾ ਦੀ ਪਹਿਲੀ ਇਹ ਮੀਟਿੰਗ ਹੈ, ਅਹੁਦਾ ਸੰਭਾਲਦੇ ਉਹਨਾਂ ਨੇ ਪੰਜਾਬ ਵੱਲ, ਪੰਜਾਬ ਦੇ ਵਿਕਾਸ ਵੱਲ ਜਿਹੜਾ ਆ ਉਹ ਧਿਆਨ ਦੇਣਾ ਸੀ। ਇਹ ਵੀ ਕਿਹਾ ਸੀ ਕਿ ਉਹ ਇੱਕ ਪ੍ਰਦਰਸ਼ਨੀ ਜਿਹੜੀ ਆ ਉਹ ਕੇਂਦਰ ਬਣਾਉਣਗੇ ਲੁਧਿਆਣੇ ਨੂੰ। ਲੰਬੇ ਸਮੇਂ ਤੋਂ ਜਿਹੜੀ ਆ ਉਹ ਲੋਕਾਂ ਦੀ ਲੁਧਿਆਣੇ ਦੇ ਲਈ ਮੰਗ ਆ ਰਹੀ ਹੈ ਕਿ ਉੱਥੇ ਕਿਤੇ ਨਾ ਕਿਤੇ ਜਿਹੜਾ ਆ ਰੁਜ਼ਗਾਰ ਲਿਆਉਣ ਜਾਂ ਇੰਡਸਟਰੀ ਲਿਆਉਣ, ਤਾਂ ਉਹਦੀ ਮੰਗ ਨੂੰ ਉਹਨਾਂ ਨੇ ਜਲਦ ਪੂਰਾ ਕਰਨ ਦਾ ਜਿਹੜਾ ਆ ਉਹ ਭਰੋਸਾ ਦਿੱਤਾ ਸੀਗਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਕਿ ਸੀਐਮ ਮਾਨ ਸਰਕਾਰ ਵੱਲੋਂ ਹੋਰ ਅਜਿਹੇ ਜਿਹੜੇ ਆ ਲੋਕ ਹਿੱਤ ਕਾਰਜ ਜਿਹੜੇ ਉਹ ਕੀਤੇ ਜਾਂਦੇ ਨੇ ਤੇ ਕਰਦੀ ਰਹੇਗੀ ਮਾਨ ਸਰਕਾਰ।
ਜੀ ਗਗਨ, ਜਿੱਦਾਂ ਕਿ ਬੇਅਦਬੀ ਵਰਗੇ ਸੰਵੇਦਨਸ਼ੀਲ ਮੁੱਦੇ ਉੱਤੇ ਕਾਨੂੰਨ ਲਿਆਉਣ ਦੀ ਕੋਸ਼ਿਸ਼ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਤਾਂ ਹੋਰ ਕੀ ਕੁਝ ਮੁੱਦੇ ਜਿਹੜੇ ਕਿ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਉਠਾਏ ਜਾਣਗੇ, ਤਾਂ ਹੋਰ ਕੀ ਕੁਝ ਚਰਚਾ ਹੋ ਸਕਦੀ ਹੈ?
ਜੀ ਕਰਨ, ਜਿਸ ਤਰ੍ਹਾਂ ਕਿ ਜੇ ਦੇਖਿਆ ਜਾਵੇ ਤਾਂ ਹੁਣ ਅੱਜ ਕੈਬਨਿਟ ਦੀ ਮੀਟਿੰਗ ਹੈਗੀ ਆ। ਜਿਸ ਤਰ੍ਹਾਂ ਕੇਂਦਰ ਦੀ ਸਰਕਾਰ ਵੱਲੋਂ ਇਹ ਇੱਕ ਸੱਦਾ ਪੱਤਰ ਭੇਜਿਆ ਗਿਆ ਆ ਪੰਜਾਬ ਤੇ ਹਰਿਆਣਾ ਦੇ SYL ਮੁੱਦੇ ਨੂੰ ਲੈ ਕੇ, ਤੇ ਕਿਤੇ ਨਾ ਕਿਤੇ ਉਸ ਦੇ ਉੱਤੇ ਵੀ ਚਰਚਾ ਜਿਹੜੀ ਆ ਇਹ ਕੀਤੀ ਜਾ ਸਕਦੀ ਹੈ। ਤਾਂ ਕਈ ਹੋਰ ਪੰਜਾਬ ਦੇ ਉੱਤੇ ਜੇਕਰ ਨਸ਼ਿਆਂ ਦੇ ਖਿਲਾਫ ਦੀ ਗੱਲ ਕਰੀਏ ਤਾਂ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਇਹ ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਨੂੰ ਹੋਰ ਪਰਪੱਕ ਕਿਵੇਂ ਬਣਾਉਣਾ ਆ, ਇਸ ਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਜਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿ ਵੱਡੇ ਅਕਾਲੀ ਆਗੂ ਬਿਕਰਮਜੀਤ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਆ, ਜਾਂ ਹੋਰ ਜਿਹੜੇ ਵੱਡੇ ਮਗਰਮੱਛ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਤਾਂ ਵੱਡੀ ਅਹਿਮ ਖਾਸ ਗੱਲ ਇਹੀ ਰਹਿਣ ਵਾਲੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਹੋ ਰਹੀਆਂ ਬੇਅਦਬੀਆਂ ਦੇ ਉੱਤੇ ਸਖਤ ਕਾਨੂੰਨ ਬਣਦਾ ਹੈ ਤਾਂ ਇਹ ਮਾਨ ਸਰਕਾਰ ਦਾ ਕਰਨ ਬਹੁਤ ਵੱਡਾ ਫਾਇਦਾ ਹੋਏਗਾ, ਤਾਂ ਬਹੁਤ ਵੱਡਾ ਇੱਕ ਇਤਿਹਾਸਿਕ ਫੈਸਲਾ ਹੋਏਗਾ, ਜੋ ਕਿ ਪਿਛਲੀਆਂ ਸਰਕਾਰਾਂ ਲਗਾਤਾਰ ਇਸ ਕਰਨ ਨੂੰ ਅਸਫਲ ਰਹੀਆਂ ਨੇ। ਤਾਂ ਇਸ ਦੇ ਵਿੱਚ ਇਹ ਮੁੱਦੇ ਜਿਹੜੇ ਨੇ ਇਹ ਵਿਚਾਰੇ ਜਾਣੇ ਨੇ। ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੁਧਿਆਣਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਜੋ ਸੰਜੀਵ ਅਰੋੜਾ ਨੇ ਉਹਨਾਂ ਦੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਥਾਂ ਦਿੱਤੀ ਸੀ, ਉਹਨਾਂ ਨੂੰ ਅਹੁਦੇ ਦਿੱਤੇ ਗਏ ਸਨ, ਉਹਨਾਂ ਦੀ ਵੀ ਇਹ ਪਹਿਲੀ ਮੀਟਿੰਗ ਹੈ। ਤਾਂ ਉਦਯੋਗ ਨੂੰ ਲੈ ਕੇ ਵੀ ਕਈ ਵਿਚਾਰ ਚਰਚਾਵਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਹਾਲਾਂਕਿ ਇਹ ਸਵੇਰੇ 10:30 ਵਜੇ ਹੋਣੀ ਸੀ, ਪਰ ਸਮਾਂ ਇਹਦਾ ਬਦਲ ਦਿੱਤਾ ਗਿਆ, ਤਾਂ 6 ਵਜੇ ਜਿਹੜਾ ਇਸ ਦੀ ਮੀਟਿੰਗ ਹੋਣੀ ਹੈ। ਤਾਂ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਕਰਨੇ ਤੇ ਇਹਦੇ ਵਿੱਚ ਜਿਹੜੇ ਨੇ ਉਹ ਵਿਚਾਰੇ ਜਾਣੇ ਨੇ।
ਗਗਨ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਵੱਲੋਂ ਬੇਅਦਬੀ ਉੱਤੇ ਕਾਨੂੰਨ ਜਿਹੜਾ ਕਿ ਲਿਆਂਦਾ ਜਾ ਰਿਹਾ, ਕਿ ਲੱਗਦਾ ਜੇਕਰ ਪਿਛਲੀਆਂ ਸਰਕਾਰਾਂ ਦੇ ਵੱਲੋਂ ਕਾਨੂੰਨ ਲਿਆਂਦਾ ਜਾਂਦਾ, ਕੋਈ ਸਖਤ ਐਕਸ਼ਨ ਲਿੱਤਾ ਜਾਂਦਾ, ਤਾਂ ਇਸ ਮਾਮਲੇ ਦੇ ਵਿੱਚ ਠੱਲ ਪੈ ਸਕਦੀ ਸੀ?
ਜੀ ਬਿਲਕੁਲ ਕਰਨ, ਬਿਲਕੁਲ ਸਹੀ ਹੈ। ਜਿਸ ਤਰ੍ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜੇਕਰ ਗੱਲ ਕਰੀਏ ਤਾਂ ਇੱਕ ਧਾਰਨਾ ਬਣੀ ਹੋਈ ਹੈ ਕਿ 2015 ਤੋਂ ਬਾਅਦ ਜਿਹੜੀਆਂ ਨੇ ਬੇਅਦਬੀਆਂ ਲਗਾਤਾਰ ਵਧੀਆਂ ਨੇ, ਤਾਂ ਉਹਦਾ ਜ਼ਿੰਮਾ ਜਿਹੜਾ ਆ ਉਹ ਅਕਾਲੀ ਦਲ ਦੇ ਸਿਰ ਮੜਿਆ ਜਾਂਦਾ, ਜਿਸ ਤਰ੍ਹਾਂ ਦੀਆਂ ਧਾਰਨਾ ਜਿਹੜੀਆਂ ਨੇ ਇਹ ਬਣੀਆਂ ਹੋਈਆਂ ਨੇ। ਤਾਂ 2015 ਤੋਂ ਲੈ ਕੇ 2025 ਦੀ ਜੇ ਇਹ ਅਸੀਂ 10 ਸਾਲ ਦੇ ਵਕਫੇ ਦੀ ਗੱਲ ਕਰੀਏ ਤਾਂ 10 ਸਾਲ ਦੇ ਵਕਫੇ ਦੇ ਵਿੱਚ ਇੰਨੀਆਂ ਬੇਅਦਬੀਆਂ ਹੋਈਆਂ, ਤਾਂ ਜੋ ਚਾਹੇ ਉਹ ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਉਸ ਦੇ ਅੰਗ ਜਿਹੜੇ ਨੇ ਉਹ ਪਾੜ ਕੇ ਗਲੀਆਂ ਦੇ ਵਿੱਚ ਖਿਲਾਰੇ ਗਏ ਸੀ, ਚਾਹੇ ਕੁਰਾਨ ਸ਼ਰੀਫ ਦੀ ਗੱਲ ਕਰੀਏ, ਚਾਹੇ ਮੰਦਰਾਂ ਦੇ ਵਿੱਚ ਗਊ ਮਾਸ ਵਰਗੇ ਮਿਲਣ ਦੀਆਂ ਘਟਨਾਵਾਂ ਜਿਹੜੀਆਂ ਨੇ ਮਿਲੀਆਂ ਨੇ। ਤਾਂ ਕਿਤੇ ਨਾ ਕਿਤੇ ਇੱਥੇ ਜਿਹੜੇ ਸ਼ਰਧਾਲੂ ਨੇ ਜਾਂ ਜੋ ਧਾਰਮਿਕ ਆਸਥਾ ਰੱਖਦੇ ਨੇ, ਉਹਨਾਂ ਦੇ ਹਿਰਦਿਆਂ ਨੂੰ ਭਾਰੀ ਸੱਟ ਵੱਜਦੀ ਹੈ। ਤਾਂ ਦੋਸ਼ੀ ਫੜੇ ਜਾਂਦੇ ਨੇ ਤੇ ਬਾਅਦ ਵਿੱਚ ਰਿਹਾ ਹੋ ਜਾਂਦੇ ਨੇ, ਜਿਸ ਦੇ ਕਰਕੇ ਜਿਹੜਾ ਆਮ ਲੋਕਾਂ ਦੇ ਵਿੱਚ, ਆਮ ਜਨਤਾ ਦੇ ਵਿੱਚ ਇਹ ਕਾਫੀ ਰੋਸ ਹੁੰਦਾ ਹੈ ਕਿ ਜਿਸ ਵੱਲੋਂ ਇਹ ਕ੍ਰਾਈਮ ਕੀਤਾ ਗਿਆ ਤਾਂ ਉਸ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ। ਤਾਂ ਜੇਕਰ ਇਸ ਦੇ ਉੱਤੇ ਕੋਈ ਵੱਡਾ ਕਾਨੂੰਨ ਬਣਦਾ ਹੈ, ਕੋਈ ਸਖਤ ਸਜ਼ਾ ਮਿਲਦੀ ਹੈ, ਤਾਂ ਓਬਵੀਅਸਲੀ ਜੇ ਕੋਈ ਸਖਤ ਸਜ਼ਾ ਮਿਲੇਗੀ ਤਾਂ ਉਹ ਕ੍ਰਾਈਮ ਜਿਹੜਾ ਆ ਉਸ ਨੂੰ ਠੱਲ ਜ਼ਰੂਰ ਪਏਗੀ। ਤਾਂ ਇਹ ਠੱਲ ਜਿਹੜੀ ਆ ਇਹ ਉਸੇ ਤੋਂ ਪਏਗੀ ਜੇਕਰ ਕੋਈ ਸਖਤ ਕਾਨੂੰਨ ਬਣਿਆ ਹੋਏਗਾ। ਤਾਂ ਮਾਨ ਸਰਕਾਰ ਦਾ ਇਹ ਵੱਡਾ ਉਪਰਾਲਾ ਜਿਹੜਾ ਹੋਏਗਾ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਇਤਿਹਾਸਿਕ ਫੈਸਲਾ ਹੋਏਗਾ ਤੇ ਇੱਕ ਬਹੁਤ ਵੱਡੀ ਜਿਹੜੀ ਆ ਕਾਮਯਾਬੀ ਹੈ ਇਹ ਮਾਨ ਸਰਕਾਰ ਦੀ ਇਸ ਜਿਹੜੇ ਆ ਸਰਕਾਰ ਦੇ ਕਾਰਜਕਾਲ ਦੇ ਵਿੱਚ ਹੋਏਗੀ।
ਗਗਨ, ਜੇ ਬੇਅਦਬੀਆਂ ਦੀ ਗੱਲ ਕੀਤੀ ਜਾਵੇ ਤਾਂ ਬੇਅਦਬੀਆਂ ਹੁੰਦੀਆਂ ਹੀ ਕਿਉਂ ਨੇ, ਕੀ ਇਹਦੇ ਕਾਰਨ ਹੋ ਸਕਦੇ ਨੇ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਦੋਂ ਬੇਅਦਬੀਆਂ ਹੁੰਦੀਆਂ ਨੇ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਉਹ ਮੰਦਬੁੱਧੀ ਸੀ ਜਾਂ ਉਸਦਾ ਦਿਮਾਗ ਨਹੀਂ ਸੀ, ਇਸ ਤੋਂ ਬਾਅਦ ਉਸਨੇ ਬੇਅਦਬੀ ਕੀਤੀ। ਤਾਂ ਕੀ ਲੱਗਦਾ ਲੋਕਾਂ ਦੀ ਇਹੋ ਜਿਹੀ ਧਾਰਨਾ ਕਿਉਂ ਬਣੀ ਹੋਈ ਹੈ?
ਜੀ ਬਿਲਕੁਲ ਕਰਨ, ਜਦੋਂ ਵੀ ਕਿਸੇ ਦੋਸ਼ੀ ਨੂੰ ਫੜਿਆ ਜਾਂਦਾ ਤਾਂ ਉਹਦਾ ਮੈਡੀਕਲ ਜਿਹੜਾ ਆ ਉਹ ਦਿਖਾਇਆ ਜਾਂਦਾ ਆ ਜਾਂ ਉਹਦੀਆਂ ਰਸੀਦਾਂ ਦਿਖਾਈਆਂ ਜਾਂਦੀਆਂ ਨੇ, ਪਰਚੀਆਂ ਦਿਖਾਈਆਂ ਜਾਂਦੀਆਂ ਨੇ ਕਿ ਇਸ ਦਾ ਇਲਾਜ ਚੱਲਦਾ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੀ ਧਾਰਨਾ ਹੈ ਜਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਆਸੀ ਰੰਜਿਸ਼ਾਂ ਦੇ ਦੌਰਾਨ ਜਿਹੜਾ ਇਹ ਕਰਾਇਆ ਜਾਂਦਾ ਹੈ, ਪਰ ਹਾਲਾਂਕਿ ਇਸ ਦੇ ਪਿੱਛੇ ਅਸਲ ਸੱਚਾਈ ਕੀ ਹੈ? ਜੇਕਰ ਕਾਨੂੰਨ ਬਣੇਗਾ, ਉਸ ਦੇ ਉੱਤੇ ਪੂਰੀ ਜਾਂਚ ਹੋਏਗੀ ਤਾਂ ਉਸ ਦੇ ਉੱਤੇ ਦੋਸ਼ੀ ਦਾ ਵੀ ਇਹ ਪਤਾ ਲੱਗੇਗਾ ਕਿ ਆਖਿਰਕਾਰ ਇਹ ਦੋਸ਼ੀ ਸੱਚਮੁੱਚ ਲਈ ਮੈਂਟਲੀ ਅਪਸੈਟ ਸੀਗਾ ਜਾਂ ਫਿਰ ਕਿਸੇ ਵੱਲੋਂ ਜਿਹੜਾ ਕਿ ਬਣਾ ਕੇ ਭੇਜਿਆ ਗਿਆ ਹੈ, ਜਾਂ ਫਿਰ ਕਿਤੇ ਨਾ ਕਿਤੇ ਜਿਹੜਾ ਇਸ ਦੇ ਪਿੱਛੇ ਕੀ ਰਾਜ਼ ਹੋਏਗਾ, ਇਹ ਸਾਰਾ ਖੁੱਲ ਕੇ ਉਦੋਂ ਹੀ ਸਾਹਮਣੇ ਆਏਗਾ ਜਦੋਂ ਇਹਦੀ ਪੂਰੀ ਤਰ੍ਹਾਂ ਜਾਂਚ ਪੜਤਾਲ ਹੋਏਗੀ, ਕੋਈ ਕਾਨੂੰਨ ਜਿਹੜਾ ਆ ਇਸ ਦੇ ਉੱਤੇ ਕੰਮ ਕਰੇਗਾ। ਤਾਂ ਜੇਕਰ ਹੁਣ ਦੀ ਗੱਲ ਕਰੀਏ ਤਾਂ ਇਸ ਦੇ ਉੱਤੇ ਦੋਸ਼ੀ ਨੂੰ ਫੜ ਲਿੱਤਾ ਜਾਂਦਾ ਤਾਂ ਉਸ ਦੀ ਜ਼ਮਾਨਤ ਜਿਹੜੀ ਹੈ ਕਰ ਦਿੱਤੀ ਜਾਂਦੀ ਹੈ ਜਾਂ ਉਸ ਨੂੰ ਇਹ ਕਹਿ ਕੇ ਛੱਡ ਦਿੱਤਾ ਜਾਂਦਾ ਕਿ ਇਹ ਮੈਂਟਲੀ ਅਪਸੈਟ ਹੈ। ਜੇਕਰ ਮੈਂਟਲੀ ਅਪਸੈਟ ਵੀ ਹੋਊਗਾ ਤਾਂ ਉਹਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਊਗੀ। ਜਿੰਨਾ ਚਿਰ ਪੂਰੇ ਤੱਥ ਸਾਹਮਣੇ ਨਹੀਂ ਆਉਣਗੇ, ਓਨਾ ਚਿਰ ਉਸ ਦੋਸ਼ੀ ਦੀ ਜਿਹੜੀ ਆ ਉਹ ਜਾਂਚ ਚੱਲਦੀ ਰਹੂਗੀ। ਜੇਕਰ ਅਸੀਂ ਗੱਲ ਕਰਦੇ ਹਾਂ ਕਿ ਬੇਅਦਬੀ ਦੇ ਉੱਤੇ ਇਹ ਸਿਆਸਤ ਤੋਂ ਪ੍ਰੇਰਿਤ ਵੀ ਨੇ, ਜਾਂ ਸਿਆਸਤ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਸਿਆਸਤ ਦਾਨਾਂ ਦੇ ਵੱਲੋਂ ਵੀ ਇੱਕ ਦੂਜੇ ਦੇ ਉੱਤੇ ਝੂਠੇ ਇਲਜ਼ਾਮ ਇਹ ਲਗਾਏ ਜਾਂਦੇ ਨੇ ਕਿ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ, ਜਾਂ ਫਿਰ ਜੇਕਰ ਗੱਲ ਕਰੀਏ ਅਕਾਲੀ ਸਰਕਾਰ ਦੀ ਗੱਲ ਕਰੀਏ, 2015 ਤੋਂ ਬੇਅਦਬੀ ਦੇ ਮਾਮਲੇ ਆ, ਚਾਹੇ ਉਹ ਇਹ ਗੱਲਾਂ ਨਿਕਲ ਕੇ ਸਾਹਮਣੇ ਆਇਆ ਸੀ ਕਿ ਡੇਰਾ ਬਿਆਸ ਸਰਸਾ ਗਏ ਜਿਹੜੇ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣਾ, ਕੁਝ ਇਦਾਂ ਦੀਆਂ ਗੱਲਾਂ ਦੀ ਤੋਹਮਤਾਂ ਜਿਹੜੀਆਂ ਉਹ ਲੱਗਦੀਆਂ ਨੇ। ਸਭ ਕੁਝ ਸਾਫ਼ ਹੋ ਜਾਏਗਾ ਜੇਕਰ ਇਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਏਗੀ।
ਜੀ ਜੀ ਗਗਨ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।